ਨੰਬਰ ਨਹੀਂ ਆਉਂਦਾ ਨਾ ਇੱਥੋਂ। ਇਹ ਆਹ ਲਓ, ਭਰਿਆ ਹੋਇਆ ਸਿਲੰਡਰ ਲੈ ਗਿਆ।
ਜੰਗਾ ਰਾਮ ਜੀ,
ਉੱਪਰ ਦੇਖੋ। ਕੀ ਨਾਮ ਹੈ ਜੀ?
ਜੰਗਾ ਰਾਮ।
ਕੀ ਗੱਲ ਹੋਈ ਜੀ? ਇੱਕ ਵੀਡੀਓ ਵਾਇਰਲ ਹੋ ਰਹੀ ਹੈ ਸਿਲੰਡਰ ਚੋਰੀ ਦੀ।
ਇਹ ਕੱਲ ਸਵਾ ਦੋ ਵਜੇ ਦੀ ਘਟਨਾ ਹੈ ਜੀ। ਕੱਲ ਸਿਲੰਡਰ ਚੋਰੀ ਹੋਇਆ ਜੀ। ਇਕੱਲਾ ਬੰਦਾ ਆਇਆ ਤੇ ਇਕੱਲਾ ਸਿਲੰਡਰ ਚੱਕ ਕੇ ਲੈ ਗਿਆ। ਮੈਂ ਸਿਲੰਡਰ ਲਾਣ ਗਿਆ ਕਸਟਮਰ ਦੇ ਘਰ, ਸਿਰਫ ਮੈਂ ਦੋ ਤਿੰਨ ਮਿੰਟ ਮਸਾਂ ਲਾਏ ਆ ਜੀ, ਤੇ ਉਹਦੇ ਪਿੱਛੋਂ ਮੈਂ ਆ ਕੇ ਕੀ ਦੇਖਦਾ, ਥੋੜੀ ਦੂਰੀ ਤੇ ਸੀ ਮੈਂ ਵੀ ਸਿਲੰਡਰ ਨੇ- ਚੋਰ ਨੇ ਸਿਲੰਡਰ ਮੂਹਰੇ ਰੱਖ ਲਿਆ। ਇਕੱਲਾ ਬੰਦਾ ਸੀ ਜੀ, ਉਹਨੇ ਸਿਲੰਡਰ ਤਾਰਿਆ ਰੇਹੜੀ ਤੋਂ, ਮੂਹਰੇ ਰੱਖ ਲਿਆ, ਤੇ ਜਦੋਂ ਮੈਂ ਦੇਖਿਆ, ਮੈਂ ਸਿਲੰਡਰ ਸੁੱਟ ਕੇ ਉਹਦੇ ਪਿੱਛੇ ਭੱਜਿਆ ਜੀ। ਵੀਡੀਓ 'ਚ ਸਪੈ- ਐਨ ਪੂਰਾ ਸ਼ਰੇਆਮ ਦਿਖ ਰਿਹਾ ਵੀ ਘੱਟੋ ਘੱਟ ਪੰਜਾਹ ਫੁੱਟ ਮੈਨੂੰ ਘਸੀਟ ਕੇ ਲੈ ਗਿਆ ਉਹ। ਉਸ ਤੋਂ ਬਾਅਦ ਮੇਰੇ ਗੋਡੇ ਛਿੱਲੇ ਗਏ, ਮੈਂ ਲਾਚਾਰ ਹੋ ਗਿਆ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ?
ਇਹ ਚਾਰ ਹਜ਼ਾਰ ਰੁਪਏ ਦਾ ਨੁਕਸਾਨ ਹੈ ਜੀ ਮੇਰਾ।
ਤਨਖਾਹ ਕਿੰਨੀ ਮਿਲੇਗੀ?
ਤਨਖਾਹ ਇਹੀ ਕੋਈ ਗਿਆਰਾਂ, ਸਾਢੇ ਗਿਆਰਾਂ, ਬਾਰਾਂ ਜੀ ਬਸ।
ਮਾਲਕ ਕੁਝ ਕਹਿੰਦੇ ਨਹੀਂ ਵੀ ਚਲੋ
ਕੁਛ ਨਹੀਂ ਜੀ, ਉਹ ਤਾਂ ਕਹਿੰਦੇ ਖਾਲੀ ਸਿਲੰਡਰ ਸਾਡਾ ਪੂਰਾ ਕਰੋ ਜੀ।
ਇਹਨੂੰ ਗਿਣ ਕੇ ਦਿੰਦੇ।
ਗਿਣ ਕੇ ਦਿੰਦੇ ਆ, ਗਿਣ ਕੇ ਲੈਂਦੇ ਆ।
ਕੰਪਲੀਟ ਕਰਾ ਦੀ ਤੁਹਾਨੂੰ?
ਕੰਪਲੀਟ ਹਾਲੇ ਨਹੀਂ ਕਰਾਈ ਜੀ, ਹਾਲੇ ਕਰਾਣੀ ਆ ਕੰਪਲੀਟ।
ਥਾਣਾ ਕਿਹੜਾ ਪੈਂਦਾ?
ਕੋਤਵਾਲੀ ਜੀ। ਪਹਿਲਾਂ ਕੰਪਲੇਂਟਾਂ ਬਹੁਤ ਹੋਈ ਹੋਈਆਂ ਜੀ ਸਾਡੀਆਂ ਜੀ, ਕੋਈ ਉਸ ਤੋਂ ਕੋਈ ਕਾਰਵਾਈ ਨਹੀਂ ਹੋਈ ਅੱਜ ਅੱਜ ਤੱਕ ਜੀ ਚੋਰਾਂ ਤੇ ਕੋਈ ਵੀ। ਪਰ ਆਹ ਮੁੰਡਾ ਖੜਿਆ ਜੱਸੀ ਜੀ, ਇਹਦੇ ਵੀ ਪੰਜ ਛੇ ਸਿਲੰਡਰ ਚੱਕੇ ਗਏ ਆ, ਮੇਰੇ ਵੀ ਚੱਕੇ ਗਏ ਆ। ਜਾਂਦੇ ਆ, ਕੰਪਲੇਂਟ ਲਿਖਾਏ ਜਾਂਦੇ ਆ, ਹਾਂਜੀ ਦੇਖ ਲਾਂਗੇ। ਕੌਣ ਦੇਖਦਾ ਜੀ? ਕੋਈ ਸੁਣਵਾਈ ਹੈ ਹੀ ਨਹੀਂ ਜੀ, ਨਾ ਮਾਲਕ ਸੁਣਦਾ ਨਾ ਪ੍ਰਸ਼ਾਸਨ ਸੁਣਦਾ ਜੀ ਸਾਡੀ। ਚੋਰੀ ਹੁੰਦੇ ਆ।
ਕੀ ਨਾਮ ਵੀਰੇ ਆਪਣਾ?
ਜਸਵੀਰ ਸਿੰਘ।
ਜਿਹੜਾ ਸਿਲੰਡਰ ਦੱਸੋ ਚੋਰੀ ਹੋਇਆ ਜਿਹੜਾ।
ਕੱਲ ਇਹ ਸਾਡੇ ਵਰਕਰ ਦਾ ਸਿਲੰਡਰ ਚੋਰੀ ਹੋਇਆ ਕੋਈ ਸਵਾ ਕੁ ਦੋ ਵਜੇ। ਇਹ ਬੰਦਾ ਸਿਲੰਡਰ ਬਾਹਰ ਰੇੜੀ ਖੜਾ ਕੇ ਸਿਲੰਡਰ ਲਾਣ ਗਿਆ ਅੰਦਰ। ਇਹ ਦੋ ਦੋ ਤਿੰਨ ਮਿੰਟ ਲਾ ਲਓ, ਇੰਨੇ ਗਲੀ ਚੋਂ ਦੇਖਿਆ, ਇਹ ਵਿਚਾਰਾ ਸਿਲੰਡਰ ਰੱਖ ਕੇ ਚੋਰ ਨੇ ਸਿਲੰਡਰ ਚੱਕਿਆ ਤਾਂ ਅੱਗੇ ਮੋਟਰਸਾਈਕਲ ਤੇ ਰੱਖਿਆ। ਇਹ ਉੱਥੋਂ।